ਕੀ ਤੁਸੀਂ ਸਾਹ, ਬਲਗਮ, ਰੇਸ਼ੇ ਤੋਂ ਪਰੇਸ਼ਾਨ ਹੋ? ਤਾਂ ਅੱਜ ਆਪਾਂ ਗੱਲ ਕਰਦੇ ਹਾਂ ਬਰਿੰਦਰ ਜੀ ਨਾਲ, ਜੋ ਕਾਫੀ ਲੰਮੇ ਸਮੇਂ ਤੋਂ ਇਹਨਾਂ ਸਾਰੀਆਂ ਦਿੱਕਤਾਂ ਤੋਂ ਪਰੇਸ਼ਾਨ ਸੀ। ਹਾਂਜੀ, ਕੀ ਨਾਮ ਕੀ ਆ?
ਬਰਿੰਦਰ ਸਿੰਘ ਜੀ।
ਕੀ ਦਿੱਕਤ ਕੀ ਸੀ?
ਸਰ, ਖੰਘ ਨਹੀਂ ਹਟਦੀ ਸੀਗੀ ਛਾਤੀ, ਬਲਗਮ ਵਾਲੀ ਸੀਗੀ।
ਠੀਕ ਹੈ।
ਕਾਫੀ ਸਾਲ ਤੋਂ ਸੀਗੀ ਇਹ, 5-6 ਸਾਲ ਤੋਂ।
ਠੀਕ ਹੈ।
ਹਾਂ।
ਕੀ ਦਿੱਕਤ ਕੀ ਆ ਰਹੀ ਸੀਗੀ?
ਦਿੱਕਤ ਸਰ ਬਲਗਮ ਬਹੁਤ ਆਉਂਦੀ ਸੀਗੀ ਛਾਤੀ ਰਾਹੀਂ।
ਹਾਂਜੀ।
ਤੇ ਇਹ ਕਾਫੀ ਡਾਕਟਰਾਂ ਤੋਂ ਦਿਖਾ ਕੇ ਦੇਖ ਲਈ, ਆਰਾਮ ਨਹੀਂ ਆਇਆ ਹੈਗਾ।
ਠੀਕ ਹੈ।
ਤੇ ਹਾਂਜੀ।
ਮਿੱਟੀ ਤੋਂ ਅਲਰਜੀ ਹੁੰਦੀ ਸੀ?
ਹਾਂਜੀ, ਮਿੱਟੀ ਤੋਂ ਹੁੰਦੀ ਸੀਗੀ ਇਹ ਐਲਰਜੀ।
ਠੀਕ ਹੈ। ਅਲਰਜੀ ਹੋਣ ਕਰਕੇ ਮਤਲਬ ਛਾਤੀ 'ਚ ਰੇਸ਼ਾ ਬਣਦਾ ਸੀਗਾ?
ਛਾਤੀ ਦੇ ਵਿੱਚ ਰੇਸ਼ਾ, ਹਾਂ।
ਠੀਕ ਹੈ। ਹੋਰ ਕੋਈ ਦਿੱਕਤ ਇਸ ਤੋਂ ਇਲਾਵਾ ਸੀਗੀ ਜਾਂ ਬਸ ਖੰਘ ਦੀ ਸੀ?
ਨਹੀਂ, ਇਕੱਲੀ ਖੰਘ ਦੀ ਹੋ ਸੀਗੀ ਜੀ।
ਠੀਕ ਹੈ।
ਹਾਂਜੀ।
ਕਿੰਨਾ ਸਮਾਂ ਹੋ ਗਿਆ ਮੈਡੀਸਨ ਚੱਲਦੇ ਨੂੰ ਆਪਣੇ ਤੋਂ?
ਆਪਣੇ ਕੋਲ 2 ਮਹੀਨੇ ਹੋ ਗਏ ਜੀ, ਬਹੁਤ ਫਰਕ ਅੱਗੇ ਨੂੰ।
ਠੀਕ ਹੈ।
ਹਾਂਜੀ।
ਤਕਰੀਬਨ ਕਿੰਨੇ ਪੈਸੇ ਤੁਸੀਂ ਕਹਿ ਸਕਦੇ ਹੋ ਠੀਕ ਹੈ 100 ਦੇ ਵਿੱਚੋਂ?
70% ਸਰ ਸਹੀ ਆ।
ਠੀਕ ਹੈ।
ਹਾਂਜੀ।
2 ਮਹੀਨੇ ਦੇ ਵਿੱਚ 70% ਠੀਕ ਹੋ ਬਿਲਕੁਲ?
ਹਾਂਜੀ।
ਠੀਕ ਹੈ। ਇਸ ਤੋਂ ਇਲਾਵਾ ਕੋਈ ਦਿੱਕਤ ਹੁਣ ਆ ਰਹੀ ਹੋਵੇ ਜਾਂ ਦੱਸ ਸਕਦੇ ਹੋ ਕੋਈ ਦਿੱਕਤ?
ਨਹੀਂ, ਹੁਣ ਸਰ ਓਕੇ ਆ ਐਨ ਬਿਲਕੁਲ।
ਠੀਕ ਹੈ। ਹੁਣ ਬਲਗਮ ਨਿਕਲਦੀ ਹੈ ਸਵੇਰੇ ਸਵੇਰੇ?
ਹਾਂਜੀ, ਬਲਗਮ ਨਿਕਲ ਰਹੀ ਹੈ।
ਠੀਕ ਹੈ।
ਹਾਂਜੀ।
ਸਾਹ ਲੈਣ ਦੇ ਵਿੱਚ ਕੋਈ ਦਿੱਕਤ ਆ ਰਹੀ ਹੈ ਹੁਣ?
ਨਹੀਂ, ਹੁਣ ਨਹੀਂ ਆ ਰਹੀ ਜੀ।
ਠੀਕ ਹੈ। ਠੀਕ ਹੈ। ਕਿਸੇ ਤਰ੍ਹਾਂ ਦੀ ਕੋਈ ਦਿੱਕਤ ਹੈਗੀ ਹੈ ਤਾਂ ਤੁਸੀਂ ਦੱਸ ਸਕਦੇ ਹੋ।
ਨਹੀਂ, ਹੁਣ ਕੋਈ ਦਿੱਕਤ ਨਹੀਂ ਹੈਗੀ।
ਠੀਕ ਹੈ। ਵਿਸ਼ਵਾਸ ਹੈ ਮਤਲਬ ਠੀਕ ਹੋ
ਹਾਂ, ਹੁਣ ਵਿਸ਼ਵਾਸ ਹਨ 100%।
ਠੀਕ ਹੈ।
ਹਾਂ ਜੀ।
ਠੀਕ ਹੈ, ਧੰਨਵਾਦ।